ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਗਏ, ਉਹ ਇੰਨਾ ਸੋਹਣਾ ਇਲਾਕਾ ਸੀ, ਇੰਨੀ ਸੋਹਣੀ ਧਰਤੀ ਸੀ। ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਭਾਈ ਮਰਦਾਨਾ ਜੀ, ਇਹ ਇੰਨਾ ਸੋਹਣਾ ਇਲਾਕਾ ਹੈ, ਇੱਥੇ ਅਸੀਂ ਕਿਤੇ ਬਹਿ ਕੇ ਰੱਬ ਦੀ ਭਗਤੀ ਕਰ ਲਈਏ, ਰੱਬ ਦੇ ਗੁਣ ਗਾ ਲਈਏ। ਗੁਰੂ ਨਾਨਕ ਪਾਤਸ਼ਾਹ ਜੀ ਇੱਕ ਟਿੱਲੇ ਤੇ ਬਹਿ ਗਏ। ਭਾਈ ਮਰਦਾਨਾ ਜੀ ਗੁਰੂ ਸਾਹਿਬ ਜੀ ਨੂੰ ਪੁੱਛਦੇ ਨੇ, ਗੁਰੂ ਮਹਾਰਾਜ ਜੀਓ, ਕੀ ਹੁਕਮ ਹੈ? ਮਹਾਰਾਜ ਕਹਿੰਦੇ, ਭਾਈ ਮਰਦਾਨਿਆ, ਰਬਾਬ ਛੇੜ, ਬਾਣੀ ਆਈ ਹੈ, ਰਬਾਬ ਵਜਾ। ਭਾਈ ਮਰਦਾਨਾ ਜੀ ਜਦੋਂ ਰਬਾਬ ਛੇੜਦੇ ਨੇ, ਜਿਹੜੀ ਥਾਂ ਤੇ ਗੁਰੂ ਪਾਤਸ਼ਾਹ ਜੀ ਬੈਠੇ ਸਨ, ਉਹ ਟਿੱਲਾ ਸੀ ਬਾਬਾ ਬੁੱਢਨ ਸ਼ਾਹ ਜੀ ਦਾ। ਬੜੀ ਵੱਡੀ ਉਮਰ ਸੀ ਉਹਨਾਂ ਦੀ। ਜਦੋਂ ਭਾਈ ਮਰਦਾਨਾ ਜੀ ਰਬਾਬ ਵਜਾਉਣ ਲੱਗੇ, ਉਹ ਆਪਣੇ ਟਿੱਲੇ ਤੋਂ ਦੌੜਿਆ ਆਇਆ, ਮਹਾਰਾਜ ਵੱਲ ਭੱਜ ਕੇ ਆਇਆ। ਆ ਕੇ ਕਹਿੰਦਾ ਹੈ, ਕੌਣ ਹੋ ਤੁਸੀਂ? ਭਾਈ ਮਰਦਾਨਾ ਜੀ ਕਹਿੰਦੇ ਨੇ, ਇਹ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ, ਪਰਮਾਤਮਾ ਇਸ ਧਰਤੀ ਤੇ ਖੁਦ ਖੁਦਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਰੂਪ ਦੇ ਵਿੱਚ ਆਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਸਾਰੀ ਧਰਤੀ ਨੂੰ ਤਾਰਦੇ ਹੋਏ ਤੇਰੇ ਟਿੱਲੇ ਤੇ ਆਏ ਨੇ ਅਤੇ ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਰਬਾਬੀ ਹਾਂ, ਮੇਰਾ ਨਾਮ ਮਰਦਾਨਾ ਹੈ। ਬਾਬਾ ਬੁੱਢਨ ਸ਼ਾਹ ਜੀ ਕਹਿੰਦੇ ਵੀ ਤੁਸੀਂ ਇੱਥੇ ਕੀ ਕਰਦੇ ਹੋ? ਤੁਹਾਡਾ ਇੱਥੇ ਕੀ ਕੰਮ ਹੈ? ਇਹ ਤਾਂ ਮੇਰਾ ਡੇਰਾ ਹੈ। ਤੁਸੀਂ ਇੱਥੇ ਕਿਸੇ ਨੂੰ ਪੁੱਛਿਆ ਪਹਿਲਾਂ ਬੈਠਣ ਤੋਂ? ਬਹਿ ਕੇ ਤੁਸੀਂ ਰਬਾਬ ਵਜਾਉਣ ਲੱਗ ਪਏ ਹੋ, ਵੇਖਣ ਨੂੰ ਫਕੀਰ ਲੱਗਦੇ ਹੋ। ਬੈਠਣ ਤੋਂ ਪਹਿਲਾਂ ਇੱਥੇ ਕਿਸੇ ਨੂੰ ਪੁੱਛਿਆ ਹੈ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵੀ ਪਰਮਾਤਮਾ ਦਾ ਨਾਮ ਜਪਣ ਵੇਲੇ ਵੀ ਕਿਸੇ ਨੂੰ ਪੁੱਛਣਾ ਪੈਂਦਾ? ਤਾਂ ਬਾਬਾ ਬੁੱਢਨ ਸ਼ਾਹ ਜੀ ਕਹਿੰਦੇ ਵੀ ਇੱਥੇ ਤਾਂ ਮੇਰੀ ਪੂਜਾ ਹੁੰਦੀ ਹੈ, ਇੱਥੇ ਲੋਕ ਮੈਨੂੰ ਮੰਨਦੇ ਨੇ, ਤੇ ਤੁਹਾਡਾ ਕੀ ਪਤਾ ਤੁਸੀਂ ਇੱਥੇ ਕਬਜ਼ਾ ਹੀ ਕਰਕੇ ਬਹਿ ਜਾਓ ਤੇ ਉੱਠੋ ਹੀ ਨਾ ਇੱਥੋਂ ਕਦੀ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਬੁੱਢਨ ਸ਼ਾਹ, ਇੱਥੇ ਆਪਾਂ ਕੁਝ ਘੜੀਆਂ ਬਹਿ ਕੇ ਆਰਾਮ ਕਰਨਾ ਹੈ ਤੇ ਭਜਨ ਕਰਨਾ ਹੈ। ਕੁਝ ਸਮੇਂ ਬਾਅਦ ਆਪਾਂ ਇੱਥੋਂ ਚਲੇ ਜਾਵਾਂਗੇ, ਤੇਰੇ ਟਿੱਲੇ ਨਾਲ ਸਾਨੂੰ ਕੋਈ ਮਤਲਬ ਨਹੀਂ। ਬਾਬਾ ਬੁੱਢਨ ਸ਼ਾਹ ਜੀ ਕਹਿੰਦੇ, ਨਾ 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 ਮਹਾਰਾਜ, ਇੱਥੇ ਨਹੀਂ ਬਹਿਣਾ, ਇਹ ਮੇਰਾ ਸਥਾਨ ਹੈ, ਇੱਥੋਂ ਚਲੇ ਜਾਓ ਤੇ ਰਬਾਬ ਵੀ ਇੱਥੇ ਨਾ ਵਜਾਓ, ਕਿਤੇ ਹੋਰ ਜਾ ਕੇ ਰਬਾਬ ਵਜਾਓ। ਮਹਾਰਾਜ ਕਹਿੰਦੇ, ਮਰਦਾਨਾ ਜੀ, ਰਬਾਬ ਵਜਾਓ, ਤੁਸੀਂ ਡਰੋ ਨਾ। ਤੇ ਜਦੋਂ ਹੁਣ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਨੇ ਤਾਂ ਬੁੱਢਨ ਸ਼ਾਹ ਜੀ ਫਿਰ ਕਹਿੰਦੇ ਨੇ, ਭਾਈ ਤੈਨੂੰ ਸਮਝ ਨਹੀਂ ਆਈ, ਰਬਾਬ ਫੇਰ ਵਜਾਉਣ ਲੱਗ ਪਿਆ।
ਤੇ ਇੱਥੇ ਹੀ ਬੈਠੇ ਹੋ ਤੁਸੀਂ ਹਲੇ ਤੱਕ, ਇੱਥੇ ਨਹੀਂ ਵੱਜਣੀ ਰਬਾਬ, ਗਾਂਹ ਚਲੇ ਜਾਓ ਕਿਤੇ ਹੋਰ। ਉਹ ਕਹਿੰਦੇ, ਦੋ ਘੜੀਆਂ ਇੱਥੇ ਆਰਾਮ ਕਰਨਾ ਹੈ, ਉਸ ਤੋਂ ਬਾਅਦ ਫੇਰ ਅੱਗੇ ਲੰਘ ਜਾਂਗੇ। ਬਾਬਾ ਬੁੱਢਨ ਸ਼ਾਹ ਜੀ ਕਹਿੰਦੇ, ਨਾ, ਇੱਥੇ ਨਹੀਂ ਬਹਿਣਾ। ਤਾਂ ਹੁਣ ਬਾਬਾ ਬੁੱਢਨ ਸ਼ਾਹ ਜੀ ਕਹਿੰਦੇ ਮਹਾਰਾਜ ਨੂੰ, ਜੇ ਤੁਸੀਂ ਆਪਣੀ ਭਲੀ ਚਾਹੁੰਦੇ ਹੋ ਤਾਂ ਇੱਥੋਂ ਚਲੇ ਜਾਓ। ਮਹਾਰਾਜ ਅੱਗੇ ਕਹਿੰਦੇ ਵੀ ਜੇ ਨਾ ਜਾਈਏ ਫੇਰ? ਕਹਿੰਦਾ ਵੀ ਜੇ ਨਾ ਗਏ ਨਾ, ਚੇਤੇ ਰੱਖਿਓ, ਮੇਰਾ ਸ਼ੇਰ ਬੱਕਰੀਆਂ ਚਾਰਨ ਗਿਆ, ਉਹ ਆਉਣ ਵਾਲਾ ਹੈ, ਉਹਨੇ ਪੁੱਛਣਾ ਨਹੀਂ ਤੁਹਾਨੂੰ, ਆਉਂਦੇ ਹੀ ਤੁਹਾਨੂੰ ਖਾਊਗਾ ਪਹਿਲਾਂ। ਮਹਾਰਾਜ ਕਹਿੰਦੇ, ਅੱਛਾ। ਮਹਾਰਾਜ ਕਹਿੰਦੇ, ਫਕੀਰਾ, ਜੇ ਤੂੰ ਇੱਕ ਦੋ ਵਾਰ ਹੋਰ ਕਹਿੰਦਾ, ਹੋ ਸਕਦਾ ਸੀ ਆਪਾਂ ਚਲੇ ਜਾਂਦੇ। ਮਹਾਰਾਜ ਕਹਿੰਦੇ, ਪਰ ਜੇ ਤੂੰ ਸਾਨੂੰ ਹੁਣ ਸ਼ੇਰ ਦਾ ਡਰਾਵਾ ਦੇਣਾ ਹੈ ਵੀ ਸ਼ੇਰ ਆਏਗਾ ਤੇ ਤੁਹਾਨੂੰ ਖਾ ਜਾਏਗਾ। ਮਹਾਰਾਜ ਕਹਿੰਦੇ, ਆ ਬੈਠੇ ਆ, ਇੱਥੋਂ ਨਹੀਂ ਜਾਂਦੇ ਅਸੀਂ, ਆ ਲੈਣ ਦੇ ਆਪਣੇ ਸ਼ੇਰ ਨੂੰ, ਤੇਰਾ ਹੁਣ ਸ਼ੇਰ ਹੀ ਵੇਖ ਕੇ ਜਾਵਾਂਗੇ। ਬਾਬਾ ਬੁੱਢਨ ਸ਼ਾਹ ਜੀ ਕਹਿੰਦੇ ਮਹਾਰਾਜ ਨੂੰ, ਮਹਾਰਾਜ, ਮੈਂ ਝੂਠ ਨਹੀਂ ਬੋਲਦਾ। ਮਹਾਰਾਜ ਕਹਿੰਦੇ, ਕੋਈ ਗੱਲ ਨਹੀਂ, ਬੈਠੇ ਆ ਇੱਥੇ। ਉਹ ਬੋਲ ਕੇ ਚਲਿਆ ਗਿਆ। ਭਾਈ ਮਰਦਾਨਾ ਜੀ ਮਹਾਰਾਜ ਜੀ ਨੂੰ ਕਹਿੰਦੇ ਨੇ, ਮਹਾਰਾਜ, ਰਬਾਬ ਹੀ ਵਜਾਉਣੀ ਹੈ, ਕਿਤੇ ਅੱਗੇ ਜਾ ਕੇ ਵਜਾ ਲੈਂਦੇ ਆ। ਬਗਾਨੇ ਦੇਸ਼ ਵਿੱਚ ਤੁਰੇ ਫਿਰਦੇ ਆ, ਜੇ ਇੱਥੇ ਸਾਨੂੰ ਕੋਈ ਸ਼ੇਰ ਖਾ ਗਿਆ ਤਾਂ ਇੱਥੇ ਸਾਨੂੰ ਕਿਸੇ ਨੇ ਪੁੱਛਣਾ ਵੀ ਨਹੀਂ। ਗੁਰੂ ਸਾਹਿਬ ਜੀ ਕਹਿੰਦੇ, ਮਰਦਾਨਿਆ, ਫਿਕਰ ਨਾ ਕਰ। ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ, ਮਹਾਰਾਜ, ਬਾਬਾ ਬੁੱਢਨ ਸ਼ਾਹ ਕਹਿੰਦਾ ਹੈ ਵੀ ਮੇਰਾ ਸ਼ੇਰ ਆਏਗਾ ਤੇ ਤੁਹਾਨੂੰ ਖਾ ਜਾਏਗਾ, ਤੇ ਉਹ ਕਹਿੰਦਾ ਵੀ ਉਹ ਬੱਕਰੀਆਂ ਚਾਰਨ ਗਿਆ। ਮਹਾਰਾਜ, ਸ਼ੇਰ ਤਾਂ ਬੱਕਰੀਆਂ ਚਾਰਦਾ ਨਹੀਂ, ਬੱਕਰੀਆਂ ਤਾਂ ਸਗੋਂ ਖਾਂਦਾ ਹੈ, ਉਹ ਸਾਨੂੰ ਉਹੀ ਡਰਾ ਕੇ ਤਾਂ ਨਹੀਂ ਚਲਾ ਗਿਆ? ਮਹਾਰਾਜ ਕਹਿੰਦੇ, ਭਾਈ ਮਰਦਾਨਿਆ, ਜਿਹੜਾ ਇਹ ਫਕੀਰ ਹੈ ਨਾ ਬੁੱਢਨ ਸ਼ਾਹ, ਇਹ ਮਾੜਾ ਮੋਟਾ ਕੋਈ ਫਕੀਰ ਨਹੀਂ, ਐਂ ਨਾ ਸਮਝੀਂ ਕੋਈ ਏਦਾਂ ਹੀ ਤੁਰਿਆ ਫਿਰਦਾ। ਇਸ ਫਕੀਰ ਨੇ ਇੰਨੀਆਂ ਰਿੱਧੀਆਂ ਸਿੱਧੀਆਂ ਆਪਣੇ ਹੱਥ ਵਿੱਚ ਕੀਤੀਆਂ ਨੇ, ਮੈਨੂੰ ਵੀ ਪਤਾ ਹੈ ਵੀ ਸ਼ੇਰ ਬੱਕਰੀਆਂ ਚਾਰਦਾ ਨਹੀਂ, ਬੱਕਰੀਆਂ ਖਾਂਦਾ ਹੈ, ਪਰ ਇਹਦਾ ਸ਼ੇਰ ਬੱਕਰੀਆਂ ਚਾਰਦਾ ਹੈ। ਸੋ ਸਾਧ ਸੰਗਤ ਜੀ, ਬਾਬਾ ਬੁੱਢਨ ਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਤੇ ਗੁਰੂ ਸਾਹਿਬ ਜੀ ਨੂੰ ਇਹ ਕਹਿ ਕੇ ਚਲੇ ਗਏ ਕਿ ਮੇਰਾ ਸ਼ੇਰ ਆਏਗਾ ਤੇ ਤੁਹਾਨੂੰ ਖਾ ਜਾਏਗਾ। ਮਹਾਰਾਜ ਹੁਣ ਭਾਈ ਮਰਦਾਨਾ ਜੀ ਨੂੰ ਕਹਿੰਦੇ ਨੇ, ਫਿਕਰ ਨਾ ਕਰ, ਤੂੰ ਰਬਾਬ ਵਜਾ। ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਨੇ ਤੇ ਜਦੋਂ ਉਹ ਰਬਾਬ ਵਜਾਉਂਦੇ ਨੇ, ਮਹਾਰਾਜ ਹੁਣ ਧਿਆਨ 'ਚ ਬੈਠੇ ਨੇ। ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਸਨ ਤੇ ਇੱਕੋ ਦਮ ਉਹਨਾਂ ਨੂੰ ਬੱਕਰੀਆਂ ਦਿਖਦੀਆਂ ਨੇ। ਭਾਈ ਮਰਦਾਨਾ ਜੀ ਉਸੇ ਵਕਤ ਮਹਾਰਾਜ ਨੂੰ ਕਹਿੰਦੇ ਨੇ, ਮਹਾਰਾਜ, ਮੈਨੂੰ ਤਾਂ ਲੱਗਦਾ ਸੀ ਬਾਬਾ ਬੁੱਢਨ ਸ਼ਾਹ ਝੂਠ ਬੋਲਦਾ, ਪਰ ਇਹ ਤਾਂ ਸੱਚੀ ਸ਼ੇਰ ਬੱਕਰੀਆਂ ਚਾਰਦਾ ਪਿਆ। ਮਹਾਰਾਜ, ਉਹ ਵੇਖੋ, ਬੱਕਰੀਆਂ ਤੁਰੀਆਂ ਆਉਂਦੀਆਂ ਨੇ। ਮਹਾਰਾਜ, ਜੇ ਬੱਕਰੀਆਂ ਆਈਆਂ ਨੇ ਤੇ ਪਿੱਛੋਂ ਸ਼ੇਰ ਵੀ ਆਏਗਾ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਹਜੇ ਵੀ ਵੇਲਾ ਹੈ, ਅਸੀਂ ਇੱਥੋਂ ਚਲੇ ਜਾਈਏ। ਮਹਾਰਾਜ ਕਹਿੰਦੇ, ਫਿਕਰ ਨਾ ਕਰ। ਭਾਈ ਮਰਦਾਨਾ ਜੀ ਜਦੋਂ ਵੇਖਦੇ ਨੇ ਕਿ ਇੱਕੋ ਦਮ ਸ਼ੇਰ ਆਇਆ, ਤਾਂ ਭਾਈ ਮਰਦਾਨਾ ਜੀ ਉਸੇ ਵਕਤ ਰਬਾਬ ਛੱਡ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿੱਛੇ ਲੁਕ ਗਏ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਜੀ, ਅੱਜ ਨਹੀਂ ਬਚਦੇ ਆਪਾਂ। ਸੱਚੇ ਪਾਤਸ਼ਾਹ, ਉਹ ਸਾਹਮਣੇ ਦੇਖੋ, ਉਹ ਸ਼ੇਰ ਤੁਰਿਆ ਆਉਂਦਾ। ਮਹਾਰਾਜ, ਆ ਵੀ ਆਪਣੇ ਵੱਲ ਰਿਹਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਭਾਈ ਮਰਦਾਨਿਆ, ਰਬਾਬ ਚੁੱਕ ਤੇ ਉਹਨੂੰ ਵਜਾ। ਪਰ ਮਹਾਰਾਜ, ਉਹਦਾ ਕੀ ਪਤਾ, ਇਹ ਝਪਟ ਹੀ ਨਾ ਮਾਰ ਦੇ। ਜਦੋਂ ਉਹ ਸ਼ੇਰ ਤੁਰਿਆ ਆਉਂਦਾ ਹੈ ਤਾਂ ਬਾਬਾ ਬੁੱਢਨ ਸ਼ਾਹ ਆਪਣੇ ਟਿੱਲੇ ਤੋਂ ਖੜ ਕੇ ਬੋਲਦਾ ਹੈ, ਓ ਬਾਬਾ, ਇਹ ਸ਼ੇਰ ਮੇਰੇ ਵੱਸ ਵਿੱਚ ਹੈ, ਜੇ ਕਹਿੰਦੇ ਹੋ ਤਾਂ ਮੈਂ ਹਜੇ ਵੀ ਰੋਕ ਦਿੰਨਾ, ਵੇਖ ਲਓ। ਮਹਾਰਾਜ ਕਹਿੰਦੇ, ਕੋਈ ਫਿਕਰ ਹੀ ਨਹੀਂ, ਆ ਲੈਣ ਦੇ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਰਹਿਣ ਦਿੰਦੇ ਆ ਰਬਾਬ ਵਜਾਉਣ ਨੂੰ, ਇਹ ਸ਼ੇਰ ਆਏਗਾ ਤੇ ਸਾਨੂੰ ਖਾ ਜਾਏਗਾ, ਇੱਥੇ ਤਾਂ ਕਿਸੇ ਨੇ ਸਾਨੂੰ ਪੁੱਛਣਾ ਵੀ ਨਹੀਂ। ਮਹਾਰਾਜ, ਮੈਨੂੰ ਡਰ ਲੱਗਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਮਰਦਾਨਿਆ, ਸ਼ੇਰ ਨੂੰ ਨੇੜੇ ਆ ਲੈਣ ਦੇ, ਫੇਰ ਵੇਖੀਂ ਕੀ ਬਣਦਾ। ਮਹਾਰਾਜ ਭਾਈ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨਿਆ, ਕਰਤਾਰ ਦੇ ਬਸ ਤੂੰ ਰੰਗ ਵੇਖ, ਜਿਹੜੇ ਸਾਧੂਆਂ ਨੂੰ ਮਾਰਦੇ ਨੇ ਉਹ ਆਪੇ ਮਰ ਜਾਂਦੇ ਨੇ। ਉਹ ਸ਼ੇਰ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਾਹਮਣੇ ਆਇਆ, ਬੁੱਢਨ ਸ਼ਾਹ ਫਕੀਰ ਵੇਖਦਾ ਹੈ ਵੀ ਹੁਣ ਝਪਟ ਮਾਰੀ, ਹੁਣ ਖਾਏਗਾ, ਪਰ ਉਹਨੇ ਕਿੱਥੇ ਝਪਟ ਮਾਰਨੀ ਸੀ ਤੇ ਕਿੱਥੇ ਖਾਣਾ ਸੀ ਗੁਰੂ ਸਾਹਿਬ ਨੂੰ। ਸਾਧ ਸੰਗਤ ਜੀ, ਉਹ ਸ਼ੇਰ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸਿਰ ਰੱਖਤਾ। ਗੁਰੂ ਸਾਹਿਬ ਜੀ ਨੂੰ ਮੱਥਾ ਟੇਕ ਕੇ ਮਹਾਰਾਜ ਦੇ ਕੋਲ ਬਹਿ ਗਿਆ ਤੇ ਬੁੱਢਨ ਸ਼ਾਹ ਫਕੀਰ ਹੈਰਾਨ ਹੋ ਗਿਆ ਦੇਖ ਕੇ। ਸੋਚਦਾ ਹੈ ਵੀ ਆਹ ਕੀ ਹੋ ਗਿਆ, ਵੀ ਸ਼ੇਰ ਨੇ ਤਾਂ ਮੈਨੂੰ ਕਦੇ ਨਹੀਂ ਮੱਥਾ ਟੇਕਿਆ, ਲੱਗਦਾ ਕੋਈ ਤਗੜਾ ਫਕੀਰ ਹੈ ਇਹ, ਜਿਹਦੇ ਚਰਨਾਂ ਵਿੱਚ ਸ਼ੇਰ ਵੀ ਸਜਦਾ ਕਰਦਾ ਹੈ। ਫੇਰ ਆਇਆ ਬਾਬਾ ਬੁੱਢਨ ਸ਼ਾਹ, ਦੁੱਧ ਲਿਆ ਉਹਨਾਂ ਨੇ। ਬਾਬਾ ਬੁੱਢਨ ਸ਼ਾਹ ਜੀ ਦੁੱਧ ਲੈ ਕੇ ਆਏ ਮਹਾਰਾਜ ਕੋਲ। ਮਹਾਰਾਜ ਦੇ ਚਰਨਾਂ ਵਿੱਚ ਬਾਬਾ ਬੁੱਢਨ ਸ਼ਾਹ ਜੀ ਕਟੋਰੇ ਵਿੱਚ ਦੁੱਧ ਪਾ ਕੇ ਲੈ ਕੇ ਆਏ ਤੇ ਮਹਾਰਾਜ ਨੂੰ ਕਹਿੰਦੇ ਐ, ਮਹਾਰਾਜ ਸੱਚੇ ਪਾਤਸ਼ਾਹ, ਮੇਰੇ ਤੋਂ ਭੁੱਲ ਹੋ ਗਈ, ਮੈਂ ਤੁਹਾਨੂੰ ਪਛਾਣ ਨਹੀਂ ਸਕਿਆ। ਮਹਾਰਾਜ, ਮੇਰੇ ਤੋਂ ਭੁੱਲ ਹੋ ਗਈ।
ਕਹਿੰਦਾ, ਮਹਾਰਾਜ, ਮੈਂ ਤਾਂ ਤੁਹਾਨੂੰ ਐਵੇਂ ਹੀ ਸਮਝੀ ਗਿਆ। ਮਹਾਰਾਜ, ਮੇਰੇ ਤੇ ਕਿਰਪਾ ਕਰ ਦਿਓ, ਤੁਹਾਡੇ ਛਕਣ ਵਾਸਤੇ ਦੁੱਧ ਲੈ ਕੇ ਆਇਆ। ਇਹ ਦੁੱਧ ਆਪ ਛਕੋ ਤੇ ਅਤੇ ਭਾਈ ਮਰਦਾਨਾ ਜੀ ਨੂੰ ਛਕਾਓ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਬੁੱਢਨ ਸ਼ਾਹ, ਇਹ ਦੁੱਧ ਤਾਂ ਤੇਰੇ ਕੋਲ ਪਹਿਲਾਂ ਵੀ ਸੀ, ਤੂੰ ਪਹਿਲਾਂ ਕਿਉਂ ਨਹੀਂ ਛਕਾਇਆ? ਮਹਾਰਾਜ ਕਹਿੰਦੇ, ਹੁਣ ਨਹੀਂ ਛਕਣਾ। ਕਿਉਂ? ਮਹਾਰਾਜ ਆਖਣ ਲੱਗੇ, ਫਕੀਰਾ, ਜੇ ਤੂੰ ਇਹ ਦੁੱਧ ਸਾਨੂੰ ਆਉਂਦਿਆਂ ਨੂੰ ਛਕਾਂਦਾ, ਤੇਰਾ ਦੁੱਧ ਜ਼ਰੂਰ ਛਕਦੇ। ਤੂੰ ਦੁੱਧ ਛਕਾਉਣ ਲੱਗਿਆ ਦੇਰ ਲਗਾਈ ਤਾਂ ਅਸੀਂ ਦੁੱਧ ਛਕਣ ਲੱਗਿਆ ਹੁਣ ਦੇਰ ਲਾਵਾਂਗੇ। ਹੁਣ ਨਹੀਂ ਛਕਣਾ, ਦੇਰ ਲਾਵਾਂਗੇ ਦੁੱਧ ਛਕਣ ਵੇਲੇ। ਬੁੱਢਨ ਸ਼ਾਹ ਫਕੀਰ ਕਹਿੰਦਾ, ਮਹਾਰਾਜ, ਕਿੰਨੀ ਦੇਰ ਲੱਗੂਗੀ? ਮਹਾਰਾਜ ਕਹਿੰਦੇ, ਤੇਰਾ ਦਿਲ ਕਰਦਾ ਦੁੱਧ ਛਕਾਉਣ ਨੂੰ? ਫਕੀਰ ਕਹਿੰਦਾ, ਹਾਂ ਮਹਾਰਾਜ। ਮਹਾਰਾਜ ਕਹਿੰਦੇ, ਤੇਰਾ ਦੁੱਧ ਛਕਾਂਗੇ, ਪਰ ਹੁਣ ਨਹੀਂ, ਜਦੋਂ ਛੇਵੇਂ ਜਾਮੇ ਚ ਆਵਾਂਗੇ ਉਦੋਂ ਤੇਰਾ ਦੁੱਧ ਛਕਾਂਗੇ। ਬਾਬਾ ਬੁੱਢਨ ਸ਼ਾਹ ਜੀ ਕਹਿੰਦੇ, ਮਹਾਰਾਜ, ਇਹ ਕਿਹੜਾ ਜਾਮਾ ਹੈ? ਮਹਾਰਾਜ ਕਹਿੰਦੇ, ਪਹਿਲਾ। ਬਾਬਾ ਬੁੱਢਨ ਸ਼ਾਹ ਜੀ ਕਹਿੰਦੇ ਨੇ, ਮਹਾਰਾਜ, ਤੁਸੀਂ ਕਹਿੰਦੇ ਹੋ ਵੀ ਛੇਵੇਂ ਜਾਮੇ ਚ ਛਕਾਂਗੇ, ਮਹਾਰਾਜ ਉਦੋਂ ਤੱਕ ਮੈਂ ਹੀ ਨਾ ਰਿਹਾ ਫੇਰ? ਜਦੋਂ ਤੱਕ ਤੁਸੀਂ ਆਉਂਗੇ ਉਦੋਂ ਤੱਕ ਮੈਂ ਹੀ ਨਹੀਂ ਰਿਹਾ ਫੇਰ? ਮਹਾਰਾਜ, ਮੇਰਾ ਕੀ ਪਤਾ ਮੈਂ ਮਰ ਜਾ। ਮਹਾਰਾਜ ਕਹਿੰਦੇ, ਬੁੱਢਨ ਸ਼ਾਹ ਫਕੀਰ, ਚੇਤੇ ਰੱਖੀ, ਜਿੰਨਾ ਚਿਰ ਅਸੀਂ ਛੇਵੇਂ ਜਾਮੇ ਵਿੱਚ ਆ ਕੇ ਤੇਰਾ ਦੁੱਧ ਨਹੀਂ ਛਕਦੇ, ਓਨਾ ਚਿਰ ਤੈਨੂੰ ਮੌਤ ਨਹੀਂ ਆਊਗੀ। ਮਹਾਰਾਜ ਕਹਿੰਦੇ, ਤੂੰ ਮਰਦਾ ਨਹੀਂ ਓਨੀ ਦੇਰ ਤੱਕ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਬਖਸ਼ਿਸ਼ ਦੇ ਘਰ ਆਉਂਦੇ ਨੇ ਤਾਂ ਮਹਾਰਾਜ ਬੇਅੰਤ ਮਿਹਰਾਂ ਕਰਦੇ ਨੇ। ਸੋ ਭਾਈ ਬੁੱਢਨ ਸ਼ਾਹ ਜੀ ਮਹਾਰਾਜ ਨੂੰ ਕਹਿੰਦੇ ਨੇ, ਮਹਾਰਾਜ, ਆ ਜਿਹੜਾ ਮੈਂ ਦੁੱਧ ਲੈ ਕੇ ਆਇਆ ਸੀ ਇਹ ਤਾਂ ਖਰਾਬ ਹੋ ਜਾਊਗਾ, ਮੈਂ ਉਦੋਂ ਦੁੱਧ ਕਿੱਥੋਂ ਲੈ ਕੇ ਆਉਂਗਾ? ਮਹਾਰਾਜ ਕਹਿੰਦੇ, ਪਹਿਲਾ ਬਚਨ ਸੀ ਕਿ ਤੇਰੇ ਮੌਤ ਨੇੜੇ ਵੀ ਨਹੀਂ ਆਊਗੀ, ਤੂੰ ਮਰਦਾ ਨਹੀਂ। ਤੇ ਦੂਜਾ ਬਚਨ ਇਹ ਹੈ ਵੀ ਇਹ ਦੁੱਧ ਨੂੰ ਇੱਕ ਟੋਆ ਪੱਟ ਕੇ ਉਹਦੇ ਵਿੱਚ ਦੱਬ ਦੇ, ਜਦੋਂ ਛੇਵੇਂ ਜਾਮੇ ਵਿੱਚ ਆਵਾਂਗੇ ਉੱਥੋਂ ਇਹ ਦੁੱਧ ਕੱਢ ਲਈ, ਤੇਰਾ ਦੁੱਧ ਵੀ ਨਹੀਂ ਖਰਾਬ ਹੋਊਗਾ। ਬਾਬਾ ਬੁੱਢਨ ਸ਼ਾਹ ਜੀ ਇਹ ਸਭ ਸੁਣ ਕੇ ਮਹਾਰਾਜ ਦੇ ਅੱਗੇ ਹੱਥ ਜੋੜ ਕੇ ਖੜ ਗਏ। ਮਹਾਰਾਜ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਜਦੋਂ ਛੇਵੇਂ ਪਾਤਸ਼ਾਹ ਜੀ ਬਾਬਾ ਬੁੱਢਨ ਸ਼ਾਹ ਜੀ ਦੇ ਕੋਲ ਆਏ ਤਾਂ ਮਹਾਰਾਜ ਨੇ ਬਾਬਾ ਬੁੱਢਨ ਸ਼ਾਹ ਜੀ ਨੂੰ ਕਿਹਾ, ਜਾ ਫਕੀਰਾ, ਦੁੱਧ ਲੈ ਕੇ ਆ, ਦੁੱਧ ਛਕਾ ਸਾਨੂੰ। ਸੋ ਸੰਗਤ ਜੀ, ਮਹਾਰਾਜ ਦੇ ਸਿਰਫ ਕੱਲੇ ਬਚਨ ਹੀ ਨਹੀਂ ਸਨ, ਮਹਾਰਾਜ ਨੇ ਉਹ ਛੇਵੇਂ ਜਾਮੇ ਵਿੱਚ ਬਚਨ ਪੂਰੇ ਕੀਤੇ। ਬਾਬਾ ਬੁੱਢਨ ਸ਼ਾਹ ਜੀ ਦੇ ਕੋਲ ਦੁੱਧ ਪੀਤਾ।
ਸੰਗਤ ਜੀ, ਮਹਾਰਾਜ ਬੜੇ ਫਕੀਰਾਂ ਨੂੰ ਮਿਲੇ। ਐਵੇਂ ਇੱਕ ਹੋਰ ਸਾਖੀ ਆਉਂਦੀ ਹੈ, ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੂਜੀ ਉਦਾਸੀ ਵੇਲੇ ਸੰਸਾਰ ਨੂੰ ਸਿੱਧੇ ਰਾਹ ਪਾਉਂਦੇ ਹੋਏ ਬਠਿੰਡੇ ਦੇ ਇਲਾਕਿਆਂ ਵਿੱਚੋਂ ਹੁੰਦੇ ਹੋਏ ਸਰਸਾ ਵਿੱਚ ਜਾ ਪੁੱਜੇ। ਇਸ ਅਸਥਾਨ ਤੇ ਮੁਸਲਮਾਨ ਫਕੀਰਾਂ ਦਾ ਇੱਕ ਬਹੁਤ ਵੱਡਾ ਮੇਲਾ ਲੱਗਿਆ ਹੋਇਆ ਸੀ। ਦੂਰ ਦੂਰ ਤੋਂ ਫਕੀਰ ਉਸ ਮੇਲੇ ਵਿੱਚ ਆਏ ਹੋਏ ਸਨ ਤੇ ਫਕੀਰਾਂ ਦੀ ਕਰਾਮਾਤਾਂ ਵੇਖਣ ਵਾਸਤੇ ਬਹੁਤ ਲੋਕ ਆਏ ਹੋਏ ਸਨ। ਭਾਈ ਮਰਦਾਨੇ ਸਮੇਤ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੀ ਇੱਥੇ ਪਹੁੰਚੇ ਹਨ। ਗੁਰੂ ਸਾਹਿਬ ਜੀ ਦਾ ਬਾਣਾ ਬਹੁਤ ਅਨੋਖਾ ਸੀ। ਮਹਾਰਾਜ ਦੇ ਬਾਣੇ ਨੂੰ ਵੇਖ ਕੇ ਇਹ ਸਮਝ ਨਹੀਂ ਆਉਂਦਾ ਸੀ ਕਿ ਮਹਾਰਾਜ ਕਿਹੜੇ ਧਰਮ ਦੇ ਹਨ। ਤੇ ਚਰਨਾਂ ਵਿੱਚ ਮਹਾਰਾਜ ਦੇ ਲੱਕੜ ਦੀਆਂ ਖੜਾਵਾਂ ਸਨ ਤੇ ਹੱਥ ਦੇ ਵਿੱਚ ਇੱਕ ਡੰਡਾ ਸੀ ਅਤੇ ਮੱਥੇ ਦੇ ਉੱਤੇ ਤਿਲਕ ਸੀ। ਗੁਰੂ ਸਾਹਿਬ ਜੀ ਦਾ ਇਹ ਪਹਿਰਾਵਾ ਨਾ ਹਿੰਦੂਆਂ ਦਾ ਸੀ ਤੇ ਨਾ ਹੀ ਮੁਸਲਮਾਨਾਂ ਦਾ ਸੀ। ਉਹਨਾਂ ਦਾ ਰਲਦਾ ਮਿਲਦਾ ਬਾਣਾ ਦੇਖ ਕੇ ਲੋਕ ਗੁਰੂ ਸਾਹਿਬ ਜੀ ਦੇ ਕੋਲ ਆਣ ਖਲੋਤੇ। ਗੁਰੂ ਸਾਹਿਬ ਜੀ ਨੇ ਤਾਂ ਉਦੋਂ ਭਾਈ ਮਰਦਾਨਾ ਜੀ ਨੂੰ ਆਖਿਆ, ਭਾਈ ਮਰਦਾਨਾ ਜੀ, ਰਬਾਬ ਛੇੜੋ। ਮਹਾਰਾਜ ਨੇ ਉਦੋਂ ਇੱਕ ਸ਼ਬਦ ਉਚਾਰਨ ਕੀਤਾ। ਸ਼ਬਦ ਦਾ ਐਸਾ ਰੰਗ ਬਣਿਆ ਕਿ ਫਕੀਰਾਂ ਦੇ ਜਲਸੇ ਵਿੱਚ ਭੀੜ ਘਟ ਗਈ। ਉਹ ਸਾਰੇ ਲੋਕ ਮਹਾਰਾਜ ਦੀ ਸਤਸੰਗ ਦੇ ਵਿੱਚ ਆ ਕੇ ਬਹਿ ਗਏ। ਸਰਸੇ ਦੇ ਪੀਰ ਆਪਣੇ ਆਪ ਨੂੰ ਕਰਾਮਾਤੀ ਫਕੀਰ ਕਹਾਉਂਦੇ ਸਨ। ਉਹ ਧਾਗੇ, ਤਵੀਤ ਤੇ ਮੰਤਰਾਂ ਰਾਹੀਂ ਲੋਕਾਂ ਨੂੰ ਰਾਜੀ ਕਰਨ ਦੀ ਗੱਲ ਕਰਦੇ ਸਨ। ਉਹ ਲੋਕਾਂ ਨੂੰ ਕਹਿੰਦੇ ਸਨ ਵੀ ਅਸੀਂ ਪਰਮਾਤਮਾ ਖੁਦਾ ਦੇ ਮਿੱਤਰ ਹਾਂ ਤੇ ਪਰਮਾਤਮਾ ਸਾਡੀ ਗੱਲ ਮੰਨਦਾ ਹੈ। ਉਹਨਾਂ ਦਾ ਪਖੰਡ ਦਾ ਬੋਲਬਾਲਾ ਬਹੁਤ ਜ਼ਿਆਦਾ ਸੀ ਉੱਥੇ। ਪੀਰਾਂ ਦਾ ਮੁਖੀ ਪੀਰ ਬਹਾਵਲ ਅਤੇ ਖਵਾਜਾ ਅਬਦੁਲ ਪੀਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਰੇ ਸੁਣ ਕੇ ਬਹੁਤ ਗੁੱਸੇ ਵਿੱਚ ਆ ਗਏ ਤੇ ਗੁਰੂ ਜੀ ਦੇ ਕੋਲ ਆ ਪਹੁੰਚੇ। ਗੁਰੂ ਸਾਹਿਬ ਜੀ ਉਸ ਵੇਲੇ ਲੋਕਾਂ ਨੂੰ ਉਪਦੇਸ਼ ਦੇ ਰਹੇ ਸਨ ਕਿ ਨਾ ਕੋਈ ਹਿੰਦੂ ਹੈ ਤੇ ਨਾ ਹੀ ਕੋਈ ਮੁਸਲਮਾਨ ਹੈ। ਬੰਦੇ ਨੂੰ ਹਮੇਸ਼ਾ ਖੁਦਾ ਨੂੰ ਯਾਦ ਰੱਖਣਾ ਚਾਹੀਦਾ ਹੈ। ਨੇਕੀ ਤੇ ਸਚਾਈ ਦੇ ਰਾਹ ਤੇ ਚੱਲਣ ਨਾਲ ਮਨੁੱਖ ਨੂੰ ਮੁਕਤੀ ਮਿਲਦੀ ਹੈ। ਮਹਾਰਾਜ ਦੇ ਮੁਖੋਂ ਇਹ ਬਚਨ ਸੁਣ ਕੇ ਪੀਰ ਬਹਾਵਲ ਨੇ ਗੁੱਸੇ ਵਿੱਚ ਮਹਾਰਾਜ ਨੂੰ ਪੁੱਛਿਆ ਵੀ ਤੁਸੀਂ ਹਿੰਦੂ ਹੋ ਜਾਂ ਮੁਸਲਮਾਨ? ਤਾਂ ਮਹਾਰਾਜ ਨੇ ਆਖਿਆ, ਨਾ ਤਾਂ ਮੈਂ ਹਿੰਦੂ ਹਾਂ ਤੇ ਨਾ ਹੀ ਮੈਂ ਮੁਸਲਮਾਨ ਹਾਂ। ਮੈਂ ਤਾਂ ਇੱਕ ਖੁਦਾ ਦਾ ਬੰਦਾ ਹਾਂ, ਜਿਹੜਾ ਸਿਰਫ ਇੱਥੇ ਖੁਦਾ ਦੀ ਬੰਦਗੀ ਕਰਨ ਆਇਆ ਹਾਂ। ਗੁਰੂ ਸਾਹਿਬ ਜੀ ਦੇ ਮੁਖੋਂ ਇਹ ਬਚਨ ਸੁਣ ਕੇ ਪੀਰ ਬਹਾਵਲ ਹੋਰ ਜ਼ਿਆਦਾ ਚਿੜ ਗਿਆ, ਹੋਰ ਜ਼ਿਆਦਾ ਗੁੱਸੇ ਵਿੱਚ ਆਇਆ। ਮਹਾਰਾਜ ਨੂੰ ਨੁਕਸਾਨ ਪਹੁੰਚਾਉਣ ਲਈ ਉਹਨੇ ਆਪਣੀ ਸ਼ਕਤੀਆਂ ਦੀ ਵਰਤੋਂ ਕੀਤੀ। ਪਰ ਜਦੋਂ ਗੁਰੂ ਸਾਹਿਬ ਜੀ ਨੇ ਪੀਰ ਬਹਾਵਲ ਦੇ ਵੱਲ ਵੇਖਿਆ ਤਾਂ ਉਹਦੇ ਸਾਰੇ ਜੰਤਰ ਮੰਤਰ, ਸ਼ਕਤੀਆਂ ਖਤਮ ਹੋ ਗਈਆਂ। ਜਿਸ ਤੋਂ ਬਾਅਦ ਪੀਰ ਬਹਾਵਲ ਮਹਾਰਾਜ ਨੂੰ ਆਖਣ ਲੱਗਾ, ਮਹਾਰਾਜ, ਅਸੀਂ ਤੁਹਾਡੇ ਨਾਲ ਗੋਸ਼ਟੀ ਕਰਨੀ ਹੈ, ਕਿਉਂਕਿ ਤੁਸੀਂ ਲੋਕਾਂ ਨੂੰ ਉਪਦੇਸ਼ ਦਿੰਦੇ ਹੋ ਤੇ ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਕਿਹੜੀ ਤਪੱਸਿਆ, ਯੋਗ ਸਾਧਨ ਕੀਤਾ ਹੈ? ਤਾਂ ਮਹਾਰਾਜ ਨੇ ਮਿੱਠੇ ਬਚਨ ਕੀਤੇ ਅਤੇ ਮਹਾਰਾਜ ਨੇ ਕਿਹਾ, ਪੀਰ ਜੀ, ਬੈਠੋ। ਮਹਾਰਾਜ ਕਹਿੰਦੇ, ਪ੍ਰੇਮ ਅਤੇ ਸਹਿਜ ਨਾਲ ਅਸੀਂ ਤੁਹਾਡੇ ਨਾਲ ਬਚਨ ਬਿਲਾਪ ਕਰਾਂਗੇ। ਮਹਾਰਾਜ ਆਖਦੇ ਨੇ ਵੀ ਤੁਸੀਂ ਪੀਰ ਹੋ ਤੇ ਪੀਰਾਂ ਨੂੰ ਕ੍ਰੋਧ ਕਰਨਾ ਸ਼ੋਭਦਾ ਨਹੀਂ, ਕਿਉਂਕਿ ਈਰਖਾ ਬਹੁਤ ਬੁਰੀ ਚੀਜ਼ ਹੈ। ਮੈਂ ਤਾਂ ਸਿਰਫ ਉਹੀ ਕਰਦਾ ਜੋ ਮੇਰਾ ਨਿਰੰਕਾਰ ਮੈਨੂੰ ਕਰਨ ਵਾਸਤੇ ਕਹਿੰਦਾ ਹੈ। ਗੁਰੂ ਸਾਹਿਬ ਜੀ ਦੇ ਮੁਖੋਂ ਇਹ ਬਚਨ ਸੁਣ ਕੇ ਚਾਰ ਪੀਰ ਮਹਾਰਾਜ ਦੇ ਸਾਹਮਣੇ ਆ ਕੇ ਬਹਿ ਗਏ। ਉਹਨਾਂ ਵਿੱਚੋਂ ਇੱਕ ਪੀਰ ਬੋਲਿਆ ਕਿ ਸਾਡਾ ਪੀਰ ਅਬਦੁਲ ਸ਼ੁਕਰ ਦਿਨੇ ਹੀ ਰਾਤ ਪਾ ਸਕਦਾ ਹੈ, ਦਰਖਤਾਂ ਨੂੰ ਇੱਕ ਪਲ ਵਿੱਚ ਪੁੱਟ ਸਕਦਾ ਹੈ, ਸੁਜਾਖੇ ਨੂੰ ਅੰਨ੍ਹਾ ਕਰ ਸਕਦਾ ਹੈ ਤੇ ਅੰਨ੍ਹੇ ਨੂੰ ਸੁਜਾਖਾ ਕਰ ਸਕਦਾ ਹੈ। ਤੁਸੀਂ ਦੱਸੋ, ਤੁਹਾਡੇ 'ਚ ਕੀ ਕਰਾਮਾਤ ਹੈ, ਤੁਸੀਂ ਕੀ ਕਰ ਸਕਦੇ ਹੋ? ਪੀਰ ਦੇ ਮੂੰਹੋਂ ਇਹ ਗੱਲ ਸੁਣ ਕੇ ਮਹਾਰਾਜ ਨੇ ਇੱਕ ਸ਼ਬਦ ਉਚਾਰਿਆ। ਮਹਾਰਾਜ ਆਖਦੇ ਨੇ, ਮੈਂ ਕੀ ਕਰ ਸਕਦਾ, ਬਲਕਿ ਤੁਹਾਡੇ ਪੀਰ ਕੋਈ ਕਰਾਮਾਤ ਦਿਖਾਣ। ਗੁਰੂ ਸਾਹਿਬ ਜੀ ਦੇ ਇਹ ਸ਼ਬਦ ਸੁਣ ਕੇ ਉਹ ਪੀਰ ਨੇ ਕਿਹਾ, ਜੇ ਤੁਸੀਂ ਸਾਡੇ ਪੀਰ ਅਬਦੁਲ ਸ਼ੁਕਰ ਦੀ ਕਰਾਮਾਤ ਦੇਖਣੀ ਹੈ ਤਾਂ ਆਓ, ਖੁੱਲ੍ਹੀ ਥਾਂ ਤੇ ਚੱਲੋ। ਮਹਾਰਾਜ ਉੱਠੇ ਤੇ ਉਹ ਪੀਰ ਵੀ ਤਿਆਰ ਹੋ ਗਏ। ਸਾਰੀ ਸੰਗਤ ਗੁਰੂ ਸਾਹਿਬ ਜੀ ਅਤੇ ਪੀਰਾਂ ਦੇ ਪਿੱਛੇ ਪਿੱਛੇ ਤੁਰ ਪਈ। ਖੁੱਲ੍ਹੀ ਥਾਂ ਦੇਖ ਕੇ ਪੀਰ ਅਬਦੁਲ ਸ਼ੁਕਰ ਨੇ ਮਹਾਰਾਜ ਨੂੰ ਆਖਿਆ ਵੀ ਮੈਂ ਤੁਹਾਨੂੰ ਆਪਣੀ ਇੱਕ ਕਰਾਮਾਤ ਵਿਖਾਨਾ। ਉਹ ਕਹਿੰਦਾ ਹੈ ਵੀ ਅਸਮਾਨ ਤੋਂ ਦੋ ਘੋੜੇ ਉਤਰਨਗੇ ਤੇ ਧਰਤੀ ਉੱਪਰ ਉਤਰ ਕੇ ਜ਼ਮੀਨ ਉੱਤੇ ਦੌੜਨਗੇ ਤੇ ਫੇਰ ਆਸਮਾਨ ਨੂੰ ਜਾਂਦੇ ਹੋਏ ਅਲੋਪ ਹੋ ਜਾਣਗੇ। ਇਹ ਗੱਲ ਆਖਣ ਤੋਂ ਬਾਅਦ ਉਹ ਪੀਰ ਨੇ ਕਲਾਮ ਪੜ੍ਹਨੀ ਸ਼ੁਰੂ ਕਰ ਦਿੱਤੀ। ਮਹਾਰਾਜ ਨੇ ਉਸ ਵੇਲੇ ਅਸਮਾਨ ਵੱਲ ਅੱਖ ਭਰ ਕੇ ਵੇਖਿਆ ਤੇ ਸੱਤ ਵਾਰ ਸੱਤ ਕਰਤਾਰ ਆਖਿਆ। ਪੀਰ ਅਬਦੁਲ ਸ਼ੁਕਰ ਕਰੀਬ ਅੱਧਾ ਘੰਟਾ ਕਲਾਮ ਪੜ੍ਹਦਾ ਰਿਹਾ ਤੇ ਲੋਕ ਬੜੀ ਹੈਰਾਨੀ ਨਾਲ ਅਸਮਾਨ ਵੱਲ ਵੇਖਦੇ ਰਹੇ।
ਪਰ ਕੋਈ ਵੀ ਕੋੜਾ ਅਸਮਾਨ ਤੋਂ ਨੀਚੇ ਨਾ ਉਤਰਿਆ। ਪੀਰ ਖੁਦ ਹੈਰਾਨ ਸੀ, ਕਿਉਂਕਿ ਉਸ ਨੂੰ ਆਪਣੀ ਕਲਾਮ ਉੱਤੇ ਬੜਾ ਮਾਣ ਸੀ, ਬੜਾ ਯਕੀਨ ਸੀ ਕਿ ਜਦੋਂ ਵੀ ਉਹ ਕਲਾਮ ਪੜ੍ਹਦਾ ਸੀ ਤਾਂ ਕਿਸੇ ਵੀ ਤਰ੍ਹਾਂ ਦੀ ਖੇਡ ਰਚਾ ਦਿੰਦਾ ਸੀ। ਪਰ ਇਸ ਵਾਰ ਉਹਦੀ ਕਲਾਮ ਨੇ ਕੋਈ ਵੀ ਅਸਰ ਨਹੀਂ ਕੀਤਾ। ਜਦੋਂ ਉਸ ਪੀਰ ਨੇ ਆਪਣੀ ਪੂਰੀ ਵਾਹ ਪੇਸ਼ ਲਗਾ ਦਿੱਤੀ ਤਾਂ ਅਖੀਰ ਵਿੱਚ ਉਹ ਸ਼ਰਮਿੰਦਾ ਹੋਇਆ, ਜਿਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਉਪਦੇਸ਼ ਦਿੱਤਾ ਕਿ ਖੁਦਾ ਦੀਆਂ ਬਰਕਤਾਂ ਦੇ ਉੱਤੇ ਕਦੀ ਹੰਕਾਰ ਨਹੀਂ ਕਰਨਾ ਚਾਹੀਦਾ, ਬਲਕਿ ਬਹੁਤ ਹੀ ਨਿਮਾਣਾ ਬਣ ਕੇ ਰਹਿਣਾ ਚਾਹੀਦਾ। ਖੁਦਾ ਦੀ ਬਖਸ਼ਿਸ਼ ਹੋਣ ਦੇ ਬਾਵਜੂਦ ਵੀ ਖੁਦਾ ਦਾ ਸਿਮਰਨ ਕਰਿਆ ਕਰ ਤੇ ਹਰ ਵੇਲੇ ਉਸ ਦਾ ਸ਼ੁਕਰਾਨਾ ਕਰਿਆ ਕਰ। ਸ਼ਰਮਿੰਦਾ ਹੋਏ ਪੀਰ ਨੇ ਆਪਣੀ ਜਿੱਦ ਨਾ ਛੱਡੀ। ਉਹਨੇ ਮਿਹਰਾਂ ਦੇ ਦਾਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਪਰਖਣ ਦੀ ਸੋਚੀ ਤਾਂ ਉਸਨੇ ਆਖਿਆ, ਜੇ ਤੁਸੀਂ ਵਲੀ ਹੋ ਤਾਂ ਕੋਠੜੀ ਵਿੱਚ ਬਹਿ ਕੇ ਸਾਡੇ ਨਾਲ ਤਪ ਕਰੋ। ਤੁਹਾਨੂੰ ਸਾਡੇ ਨਾਲ ਬਹਿ ਕੇ ਪੂਰੇ ਚਾਲੀ ਦਿਨ ਤੱਕ ਤਪ ਕਰਨਾ ਪਏਗਾ। ਫੇਰ ਅਸੀਂ ਦੇਖਾਂਗੇ ਤੁਹਾਡੀ ਸਬਰ ਸੰਤੋਖ ਵਾਲੀ ਸ਼ਕਤੀ ਕਿੱਥੇ ਜਾਂਦੀ ਹੈ। ਤਾਂ ਗੁਰੂ ਸਾਹਿਬ ਜੀ ਨੇ ਉਹ ਪੀਰਾਂ ਦੀ ਚੁਣੌਤੀ ਸਵੀਕਾਰ ਕਰ ਲਈ, ਕਿਉਂਕਿ ਮਹਾਰਾਜ ਪੀਰਾਂ ਨੂੰ ਖੁਦਾ ਨਾਲ ਜੋੜਨਾ ਚਾਹੁੰਦੇ ਸਨ ਤੇ ਉਹਨਾਂ ਦਾ ਹੰਕਾਰ ਤੋੜਨਾ ਚਾਹੁੰਦੇ ਸਨ। ਤਾਂ ਗੁਰੂ ਸਾਹਿਬ ਜੀ ਉਹਨਾਂ ਪੀਰਾਂ ਦੇ ਨਾਲ ਚਾਲੀ ਦਿਨ ਦੀ ਤਪੱਸਿਆ ਕਰਨ ਵਾਸਤੇ ਵੱਖ-ਵੱਖ ਭੋਰਿਆਂ ਦੇ ਵਿੱਚ ਬੈਠੇ। ਪੀਰਾਂ ਨੇ ਜੌਂ ਦੇ ਦਾਣੇ ਅਤੇ ਪਾਣੀ ਦੇ ਨਾਲ ਚਾਲੀ ਦਿਨ ਦੀ ਤਪੱਸਿਆ ਪੂਰੀ ਕੀਤੀ। ਪਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਰਮਾਤਮਾ ਦੇ ਨਾਮ ਦੇ ਨਾਲ ਹੀ ਸਿਰਫ ਚਾਲੀ ਦਿਨ ਕੱਟੇ। ਮਹਾਰਾਜ ਨੇ ਚਾਲੀ ਦਿਨਾਂ ਬਾਅਦ ਜਦੋਂ ਭੋਰੇ ਦੇ ਵਿੱਚੋਂ ਉਹ ਪੀਰਾਂ ਦੇ ਨਾਲ ਬਾਹਰ ਆਏ ਤਾਂ ਪੀਰਾਂ ਦੇ ਸਰੀਰ ਨਿਰਮਲ ਸਨ, ਪਰ ਚਿਹਰੇ ਮੁਰਝਾਏ ਹੋਏ ਸਨ। ਪਰ ਗੁਰੂ ਸਾਹਿਬ ਜੀ ਦੇ ਚਿਹਰੇ ਦਾ ਨੂਰ ਉਸੇ ਤਰ੍ਹਾਂ ਖਿੜਿਆ ਹੋਇਆ ਸੀ ਤੇ ਸਰੀਰ ਵੀ ਚੜ੍ਹਦੀ ਕਲਾ ਵਿੱਚ ਸੀ। ਜਦੋਂ ਪੀਰਾਂ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਜੀ ਨੇ ਬਿਨਾਂ ਕੁਝ ਖਾਧੇ ਪੀਤੇ ਚਾਲੀ ਦਿਨ ਤਪ ਕੀਤਾ ਹੈ, ਤਾਂ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਅਤੇ ਪ੍ਰਣ ਕੀਤਾ ਹੰਕਾਰ ਨੂੰ ਛੱਡ ਕੇ ਪਰਮਾਤਮਾ ਦੀ ਬੰਦਗੀ ਕਰਨੀ ਤੇ ਲੋਕਾਂ ਦੀ ਭਲਾਈ ਕਰਨ ਦਾ ਗੁਰੂ ਸਾਹਿਬ ਜੀ ਨੂੰ ਉਹਨਾਂ ਨੇ ਬਚਨ ਦਿੱਤਾ।